Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਹਰਮਿੰਦਰ ਕੌਰ ਵੱਲੋਂ ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਸਾਂਝੇ ਘਰ ਦੇ ਕਹਾਣੀ ਐਪੀਸੋਡ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਕਹਾਣੀ ਰਾਹੀਂ ਜਿਹੜਾ ਸਾਡੀ ਆਮ ਰੂਟੀਨ ਦੇ ਵਿੱਚ ਹੀ ਚੀਜ਼ਾਂ ਹੁੰਦੀਆਂ ਨੇ ਕਿ ਸਮਝਦਾਰੀ ਕੀ ਆ ਜਾਂ ਮੂਰਖਤਾ ਕੀ ਆ ਜਾਂ ਲਾਲਚਣ ਹੋਣ ਦਾ ਨਤੀਜਾ ਕੀ ਨਿਕਲਦਾ, ਜਾਂ ਕਈ ਵਾਰ ਕਹਿੰਦੇ ਹੁੰਦੇ ਆ ਕਿ ਆਮ ਹੀ ਸਾਡੇ ਕਹਿੰਦੇ ਹੁੰਦੇ ਆ ਕਿ ਘਰਾਣੇ ਦੀ ਧੀ ਕਿੱਥੋਂ ਪਤਾ ਲੱਗਦਾ ਜਾਂ ਮਾਂ ਪੁਰ ਧੀ ਪਿਤਾ ਪੁਰ ਘੋੜਾ, ਇਹ ਕਿਹੜੀਆਂ ਚੀਜ਼ਾਂ ਤੋਂ ਪਤਾ ਲੱਗਦਾ। ਸੋ ਇਹ ਗੱਲ ਮੈਂ ਅੱਜ ਤੁਹਾਡੇ ਨਾਲ ਕਰਨ ਜਾ ਰਹੀ ਹਾਂ ਇੱਕ ਕਹਾਣੀ ਰਾਹੀਂ। ਇਹ ਕਾਫੀ ਘਰਾਂ ਦੇ ਵਿੱਚ ਸਟੋਰੀਜ਼ ਹੁੰਦੀਆਂ ਨੇ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਮਾਂ, ਇੱਕ ਪੁੱਤ ਤੇ ਉਹਦਾ ਪਿਓ, ਤਿੰਨ ਜਾਣੇ ਰਹਿੰਦੇ ਸੀ ਟੱਬਰ ਦੇ ਵਿੱਚ, ਤੇ ਉਹ ਪੁੱਤ ਦਾ ਨਾਂ ਸੀ ਮੱਘਰ ਸਿੰਘ। ਬੜਾ ਵਧੀਆ ਜੀਵਨ ਬਤੀਤ ਕਰਦੇ ਸੀ, ਪਰ ਪਤਾ ਨਹੀਂ ਲੱਗਦਾ ਜਦ ਕਿਸੇ ਦੀ ਜ਼ਿੰਦਗੀ 'ਚ ਦੁੱਖਾਂ ਦਾ ਪਹਾੜ ਟੁੱਟਦਾ। ਸੋ ਇਵੇਂ ਮੱਘਰ ਨਾਲ ਹੋਇਆ, ਇਵੇਂ ਮੱਘਰ ਦੀ ਮਾਂ ਨਾਲ ਹੋਇਆ ਜਦ ਮੱਘਰ ਦੇ ਪਿਤਾ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ, ਮਾਂ ਦੀ ਜ਼ਿੰਦਗੀ ਟੋਟਲੀ ਆਪਣੇ ਪੁੱਤ ਤੇ ਡਿਪੈਂਡ ਹੋ ਗਈ। ਉਹਦੀਆਂ ਸਾਰੀਆਂ ਆਸਾਂ, ਉਹਦੇ ਸਾਰੇ ਜ਼ਿੰਦਗੀ ਦੇ ਅਰਮਾਨ, ਚਾਅ ਸਿਰਫ ਆਪਣੇ ਪੁੱਤ ਲਈ ਰਹਿ ਗਏ ਸੀ। ਉਹ ਸੋਚਦੀ ਸੀ ਕਿ ਚਲੋ ਇਹਨੂੰ ਵਿਆਹੂੰਗੀ, ਘਰ 'ਚ ਖੁਸ਼ੀਆਂ ਆਉਣਗੀਆਂ, ਘਰ 'ਚ ਪੋਤੇ ਪੋਤੀਆਂ ਹੋਣਗੇ, ਮੇਰਾ ਉਹਨਾਂ ਨਾਲ ਟਾਈਮ ਲੰਘੀ ਜਾਊਗਾ। ਸੋ ਦਿਨ ਲੰਘਦੇ ਗਏ, ਮੱਘਰ ਵੱਡਾ ਹੋਇਆ ਤੇ ਮੱਘਰ ਦਾ ਵਿਆਹ ਮਾਂ ਨੇ ਕਰ ਲਿਆ। ਬੜੀ ਖੁਸ਼ੀ-ਖੁਸ਼ੀ ਪਾਣੀ ਵਾਰ ਕੇ ਪੀਤਾ, ਨੂੰਹ ਨੂੰ ਘਰੇ ਲਿਆਂਦਾ ਗਿਆ। ਟਾਈਮ ਲੰਘਿਆ, ਮੱਘਰ ਦੀ ਮਾਂ ਸੋਚ ਰਹੀ ਸੀ ਕਿ ਚਲੋ ਟਾਈਮ ਦੇ ਨਾਲ ਬੱਚਿਆਂ ਦੀਆਂ ਕਿਲਕਾਰੀਆਂ ਘਰ ਆਉਣਗੀਆਂ, ਪਰ ਉਹ ਇਹੋ ਜਿਹਾ ਕੁਛ ਨਹੀਂ ਹੋਇਆ ਉੱਥੇ। ਉੱਥੇ ਜੋ ਹੋਇਆ ਉਹ ਹੋਇਆ ਕਿ ਘਰ ਦੇ ਵਿੱਚ ਲੜਾਈ, ਕਲੇਸ਼। ਮੱਘਰ ਦੀ ਜਿਹੜੀ ਘਰ ਵਾਲੀ ਸੀ ਉਹ ਕਿਸੇ ਵੀ ਹਾਲਤ 'ਚ ਆਪਣੀ ਸੱਸ ਨੂੰ ਦੇਖ ਕੇ ਨਹੀਂ ਸੀ ਜਰਦੀ। ਉਹਨੂੰ ਲੱਗਦਾ ਸੀ ਕਿ ਮੱਘਰ ਆਪਣੀ ਮਾਂ ਨੂੰ ਕਿਉਂ ਤਵੱਜੋ ਦਿੰਦਾ। ਹਾਲਾਂਕਿ ਮੱਘਰ ਨੂੰ ਇਹ ਪੂਰਾ ਪਤਾ ਸੀ ਕਿ ਮੇਰੀ ਮਾਂ ਨੇ ਕਿੰਨਾ ਔਖਾ ਪਿਓ ਤੋਂ ਬਿਨਾਂ ਮੈਨੂੰ ਪਾਲਿਆ, ਪਰ ਮੱਘਰ ਬਹੁਤ ਕੁਛ ਨਹੀਂ ਸੀ ਕਰ ਸਕਦਾ। ਉਹ ਮਜਬੂਰ ਸੀ, ਉਹ ਦੋਨਾਂ ਚੱਕੀ ਦੇ ਪੁੜਾਂ ਵਿੱਚ ਪਿਸ ਚੁੱਕਿਆ ਸੀ। ਮਾਂ ਲਈ ਜੇ ਕੁਛ ਕਹਿੰਦਾ ਤਾਂ ਘਰ ਵਾਲੀ ਪੈਰ ਪੈਰ ਤੇ ਕਲੇਸ਼ ਕਰਦੀ। ਤੇ ਅਖੀਰ ਨੂੰ ਘਰ ਵਾਲੀ ਨੇ ਇੱਕ ਦਿਨ ਮੱਘਰ ਨੂੰ ਕਿਹਾ ਕਿ ਮੈਨੂੰ ਤੇਰੀ ਮਾਂ ਨੂੰ ਦੇਖਣਾ ਵੀ ਔਖਾ ਲੱਗਦਾ, ਤੂੰ ਐਂ ਕਰ, ਇਹਨੂੰ ਖੇਤ ਦੇ ਵਿੱਚ ਇੱਕ ਛੰਨ ਪਾ ਦੇ ਤੇ ਇਹ ਆਪਣਾ ਉੱਥੇ ਰਹੀ ਚੱਲੇ, ਇਹਨੂੰ ਤੂੰ ਦੋ ਡੰਗ ਦੀ ਰੋਟੀ ਉੱਥੇ ਦੇ ਆ। ਤੇ ਅਖੀਰ ਮਾਂ ਸਮਝਦਾਰ ਸੀ, ਉਹ ਆਪਣੇ ਪੁੱਤ ਦੀ ਸਿਚੁਏਸ਼ਨ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੀ ਸੀ ਤੇ ਉਹ ਕਹਿੰਦੀ, ਪੁੱਤ ਮੈਨੂੰ ਇਹਦੇ ਵਿੱਚ ਕੋਈ ਆਬਜੈਕਸ਼ਨ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਤੂੰ ਛੱਡ ਆ ਖੇਤ ਦੇ ਵਿੱਚ, ਪਰ ਇੱਕ ਕੰਮ ਕਰ, ਮੈਨੂੰ ਨਾਲ ਚਰਖਾ ਵੀ ਦੇ ਆ, ਮੈਂ ਆਪਣਾ ਟਾਈਮ ਪਾਸ ਕਰੂੰਗੀ ਤੇ ਮੈਨੂੰ ਠੀਕ ਰਹੂਗਾ, ਜ਼ਿੰਦਗੀ ਦੇ ਜਿਹੜੇ ਬਾਕੀ ਪਲ ਨੇ ਮੈਂ ਕੱਟ ਲੂੰਗੀ ਇਸੇ ਸਹਾਰੇ, ਪਰ ਤੁਸੀਂ ਖੁਸ਼ ਰਹੋ। ਮਾਂ ਨੂੰ ਖੇਤ ਦੇ ਵਿੱਚ ਮੱਘਰ ਨੇ ਛੰਨ ਪਾਤੀ। ਦੋਏ ਟਾਈਮ ਆਪਣੀ ਮਾਂ ਨੂੰ ਰੋਟੀ ਦੇ ਕੇ ਆਉਂਦਾ, ਮਾਂ ਦਾ ਦੁੱਖ ਸੁੱਖ ਪੁੱਛਦਾ ਜਿੰਨਾ ਕੁ ਕਰ ਸਕਦਾ ਸੀ, ਤੇ ਮਾਂ ਦਾ ਟਾਈਮ ਲੰਘਦਾ ਗਿਆ। ਇੱਕ ਦਿਨ ਕੀ ਹੋਇਆ ਕਿ ਰਾਤ ਨੂੰ ਬਹੁਤ ਮੀਂਹ, ਹਨੇਰੀ, ਝੱਖੜ ਆਇਆ ਤੇ ਮਾਂ ਆਪਣੀ ਛੰਨ 'ਚ ਪਈ ਆ। ਬੜੇ ਸਬਰ ਸੰਤੋਖ ਵਾਲੀ ਔਰਤ ਹੀ ਹੋਊਗੀ ਜਿਹਨੇ ਪੁੱਤ ਦੀ ਖੁਸ਼ੀ ਦੇਖੀ, ਜਿਹਨੇ ਪੁੱਤ ਲਈ ਸਾਰਾ ਕੁਝ ਕਰਨਾ ਸਵੀਕਾਰ ਕਰ ਲਿਆ। ਉਹ ਬੜੀ ਅੰਦਰੋਂ ਸੁਲਝੀ ਹੋਈ ਔਰਤ ਹੀ ਹੋਊਗੀ ਤੇ ਜਿਹਨੇ ਆਪਣੇ ਟਾਈਮ ਪਾਸ ਲਈ ਵੀ ਕਿਹਾ ਕਿ ਮੈਨੂੰ ਚਰਖਾ ਦੇ ਦੇ ਤਾਂ ਕਿ ਮੈਂ ਫਾਲਤੂ ਦੀਆਂ ਗੱਲਾਂ ਦੇ ਵਿੱਚ ਮੇਰਾ ਦਿਮਾਗ ਨਾ ਲੱਗੇ। ਉਹਨੇ ਆਪਣੇ ਆਪ ਨੂੰ ਰੁਝੇਵੇਂ ਦੇ ਵਿੱਚ ਵੀ ਰੱਖਿਆ। ਸੋ ਉਹ ਰਾਤ ਜਿੱਦਣ ਮੀਂਹ, ਹਨੇਰੀ, ਝੱਖੜ ਚੱਲ ਰਿਹਾ ਸੀ, ਤਾਂ ਜਿਵੇਂ ਆਮ ਹੀ ਅਸੀਂ ਗੱਲਾਂ ਕਰਦੇ ਹਾਂ, ਇਹ ਇਹ ਗੱਲਾਂ ਸੱਚੀਆਂ ਹੋਣ ਜਾਂ ਝੂਠੀਆਂ, ਪਰ ਪ੍ਰਤੀਕ ਹੁੰਦੇ ਆ ਕਿ ਉੱਥੋਂ ਸ਼ਿਵ ਜੀ ਪਾਰਵਤੀ ਲੰਘੇ। ਉਹਨਾਂ ਨੇ ਦੇਖਿਆ ਕਿ ਇੰਦਰ ਦੇਵਤਾ ਪੂਰਾ ਵਰਸ ਰਿਹਾ, ਤਾਂ ਉਹਨਾਂ ਨੇ ਉਹ ਛੰਨ ਦੇਖੀ, ਛੰਨ ਦੇ ਵਿੱਚ ਉਹ ਉਤਰ ਗਏ। ਛੰਨ ਦੇ ਵਿੱਚ ਜਦੋਂ ਉਤਰੇ ਤਾਂ ਮੱਘਰ ਦੀ ਮਾਂ ਆਪਣੇ ਸੁਭਾਅ ਮੁਤਾਬਕ ਕਹਿੰਦੀ, ਆਜੋ ਭਾਈ, ਲੰਘ ਆਓ, ਕੌਣ ਹੋ ਤੁਸੀਂ, ਬੈਠੋ, ਇਹੋ ਜਿਹਾ ਮੌਸਮ ਆ, ਇਹਦੇ ਵਿੱਚ ਜਦ ਮੀਂਹ ਹਨੇਰੀ ਬੰਦ ਹੋ ਗਿਆ ਫਿਰ ਤੁਸੀਂ ਚਲੇ ਜਾਇਓ। ਉਹ ਮਾਂ ਨੇ ਉਹਨਾਂ ਨੂੰ ਜੋ ਕੁਛ ਸੀ ਖਾਣ ਨੂੰ, ਜਿੰਨਾ ਕੁਛ ਕੋਲ ਸੀਗਾ, ਉਹਨਾਂ ਨੂੰ ਅੱਗੇ ਧਰਤਾ। ਸ਼ਿਵ ਜੀ ਪਾਰਵਤੀ ਨੇ ਜੋ ਖਾਣਾ ਸੀ ਖਾਧਾ ਤੇ ਜਦੋਂ ਤੂਫਾਨ ਟਲਿਆ, ਝੱਖੜ ਟਲਿਆ, ਉਹ ਦੋਨੋਂ ਤੁਰ ਪਏ, ਉੱਥੋਂ ਜਾਣ ਲੱਗੇ। ਤੇ ਪਾਰਵਤੀ ਨੂੰ ਬੜਾ ਚੰਗਾ ਲੱਗਿਆ ਕਿ ਇੱਕ ਔਰਤ ਨੇ, ਇੱਕ ਜਿਹੜੀ ਆਪ ਛੰਨ 'ਚ ਬੈਠੀ ਆ, ਕਿੰਨੀ ਚੰਗੀ ਤਰ੍ਹਾਂ ਸਾਡਾ ਆਓ ਭਗਤ ਕੀਤੀ ਹੈ ਜਿੰਨੀ ਉਹ ਤੋਂ ਹੋਈ। ਤਾਂ ਉਹਨੇ ਅਹ ਪਾਰਵਤੀ ਸ਼ਿਵ ਜੀ ਨੂੰ ਕਹਿੰਦੀ ਆ ਕਿ ਕਿਉਂ ਨਾ ਇਸ ਔਰਤ ਲਈ ਕੁਛ ਕਰੀਏ, ਦੇਖ ਇਹ ਔਰਤ ਗਰੀਬ ਆ, ਇਹ ਛੰਨ ਦੇ ਵਿੱਚ ਬੈਠੀ ਆ। ਅਹ ਤਾਂ ਸ਼ਿਵ ਜੀ ਕਹਿੰਦੇ ਕੀ ਕਰੀਏ? ਉਹ ਕਹਿੰਦੀ ਇਹਦੇ ਲਈ ਇੱਕ ਮਹਿਲ ਹੀ ਬਣਾ ਦਿਓ, ਇਹ ਛੰਨ 'ਚ ਬੈਠੀ ਆ। ਦੇਖੋ ਇਹ ਸ਼ਕਤੀਆਂ ਨੇ, ਉਹਨਾਂ ਨੂੰ ਕਿਹੜਾ ਉੱਥੇ ਟਾਈਮ ਲੱਗਣਾ ਜਾਂ ਕੁਛ। ਸਵੇਰ ਨੂੰ ਉਹਦਾ ਮਹਿਲ ਬਣ ਗਿਆ। ਜਦੋਂ ਸਵੇਰੇ ਮੱਘਰ ਆਪਣੀ ਮਾਂ ਨੂੰ ਮਿਲਣ ਆਇਆ ਤਾਂ ਦੇਖੇ, ਲੱਭੇ ਕਿ ਮਾਂ ਕਿੱਥੇ ਆ। ਮਾਂ ਮਹਿਲ ਦੇ ਵਿੱਚ ਸੀ। ਉਹ ਮੱਘਰ ਨੂੰ ਕਹਿੰਦੀ, ਆ ਜਾ ਪੁੱਤ, ਇਹ ਮਹਿਲ ਬਣ ਗਿਆ। ਸੋ ਉਹਨੇ ਸਾਰੀ ਰਾਤ ਵਾਲੀ ਘਟਨਾ ਮੱਘਰ ਨੂੰ ਸੁਣਾਈ ਤੇ ਆਬਵੀਅਸਲੀ ਉਹ ਮੁੰਡਾ ਸੀ, ਖੁਸ਼ ਹੋਇਆ, ਘਰ ਗਿਆ। ਉਹਨੇ ਘਰ ਜਾ ਕੇ ਆਪਣੀ ਘਰ ਵਾਲੀ ਨੂੰ ਦੱਸੀ। ਹੁਣ ਘਰ ਵਾਲੀ ਦਾ ਜੋ ਕਰੈਕਟਰ ਆ, ਉਹ ਜੈਲਸੀ ਚ ਆ, ਉਹ ਈਰਖਾ ਚ ਆ, ਉਹ ਦੇਖ ਕੇ ਜਰਦੀ ਨਹੀਂ ਆਪਣੀ ਸੱਸ ਨੂੰ। ਉਹਦੇ ਲਈ ਇਹ ਜਰਨਾ ਔਖਾ ਹੋ ਗਿਆ ਕਿ ਉਹ ਬੁੜੀ ਕਿਵੇਂ ਮਹਿਲ ਦੇ ਵਿੱਚ ਬੈਠ ਗਈ। ਤਾਂ ਉਸਨੇ ਕੀ ਕੀਤਾ, ਉਹ ਮੱਘਰ ਨੂੰ ਕਹਿੰਦੀ ਕਿ ਜੋ ਕੁਛ ਮਰਜ਼ੀ ਹੋ ਜਵੇ, ਹੁਣ ਤੂੰ ਇਹ ਕੰਮ ਮੇਰੀ ਮਾਂ ਲਈ ਕਰ, ਤੈਨੂੰ ਇਹ ਛੰਨ ਮੇਰੀ ਮਾਂ ਨੂੰ ਬਣਾਉਣੀ ਪੈਣੀ ਆ। ਤੇ ਮੱਘਰ ਨੇ ਕਰਤਾ ਜੀ ਇਹ ਕੰਮ। ਉਹਨੇ ਆਪਣੀ ਸੱਸ ਨੂੰ ਵੀ ਇੱਕ ਛੰਨ ਬਣਾਤੀ। ਸੱਸ ਵੀ ਰੀਸ ਨਾਲ, ਇੱਕ ਕੋਈ ਸਮਝਦਾਰੀ ਵਿੱਚੋਂ ਨਹੀਂ, ਇੱਕ ਰੀਸ ਨਾਲ ਜਾ ਕੇ ਛੰਨ 'ਚ ਰਹਿਣ ਲੱਗ ਗਈ, ਲਾਲਚ ਨਾਲ ਉੱਥੇ ਰਹਿਣ ਲੱਗ ਗਈ। ਫਿਰ ਉਵੇਂ ਟਾਈਮ ਆਇਆ, ਮੀਂਹ, ਹਨੇਰੀ, ਝੱਖੜ ਇਹ ਤਾਂ ਆਉਂਦੇ ਹੀ ਰਹਿੰਦੇ ਆ ਜ਼ਿੰਦਗੀ ਦੇ ਵਿੱਚ। ਆਇਆ ਤੇ ਫਿਰ ਕਹਿੰਦੇ ਸਟੋਰੀ ਉਵੇਂ ਰਿਪੀਟ ਹੋਈ, ਸ਼ਿਵ ਜੀ ਪਾਰਵਤੀ ਆਏ। ਹੁਣ ਦੇਖੋ, ਜਿਵੇਂ ਕਹਿੰਦੇ ਹੁੰਦੇ ਆ ਮਾਂ ਪੁਰ ਧੀ, ਪਿਤਾ ਪੁਰ ਘੋੜਾ। ਜਦ ਰਾਤ ਨੂੰ ਸ਼ਿਵ ਜੀ ਪਾਰਵਤੀ ਉਸ ਛੰਨ ਦੇ ਵਿੱਚ ਆਏ, ਉਸ ਛੰਨ ਦੇ ਕੋਲ ਆ ਕੇ ਖੜੇ ਹੋਣੇ ਆ, ਗੱਲਾਂ ਕਰਦੇ ਸੀ, ਤਾਂ ਮੱਘਰ ਦੀ ਸੱਸ ਕਹਿੰਦੀ, ਕਿਹੜਾ ਅੱਧੀ ਰਾਤ ਨੂੰ ਤੁਰਿਆ ਫਿਰਦਾ, ਕਿਹੜਾ ਇੱਥੇ ਖੜਕਾ ਕਰਦਾ, ਕੌਣ ਇੱਥੇ ਗਧਿਆਂ ਵਾਂਗ ਮੇਰੀ ਛੰਨ ਨਾਲ ਖਹਿਣ ਲੱਗਿਆ ਹੋਇਆ? ਤੇ ਉਹਨੇ ਬੜਾ ਅੰਦਰੋਂ ਰੌਲਾ ਪਾਤਾ। ਸ਼ਿਵ ਜੀ ਪਾਰਵਤੀ ਚਲੇ ਗਏ ਤਾਂ ਪਾਰਵਤੀ ਕਹਿੰਦੀ ਵੀ ਇਹ ਕਿਹੋ ਜਿਹੀ ਲੇਡੀ ਆ, ਇਹ ਕਿਹੋ ਜਿਹਾ ਇਨਸਾਨ ਆ, ਇਹਦਾ ਕੀ ਹੋਊਗਾ? ਉਹ ਕਹਿੰਦੇ ਸ਼ਿਵ ਜੀ ਵੀ ਦੇਖੋ, ਇਹਨੇ ਸਾਨੂੰ ਕਿਹਾ ਕੌਣ ਗਧਿਆਂ ਵਾਂਗ ਇੱਥੇ ਮੇਰੀ ਛੰਨ ਨਾਲ ਖਹਿ ਰਿਹਾ, ਸੋ ਇਹਦੀ ਸੋਚਣੀ ਇਹੋ ਜਿਹੀ ਹੈ, ਆਪ ਉਹੋ ਜਿਹੀ ਆ। ਤੇ ਉਹਨਾਂ ਨੇ ਉਹਨੂੰ ਗਧੀ ਬਣਾਤਾ। ਤੇ ਸਵੇਰ ਨੂੰ ਜਦ ਮੱਘਰ ਹੋਣੀ ਗਏ ਦੇਖਣ, ਦੇਖਿਆ ਤਾਂ ਮਾਂ ਤਾਂ ਹੈ ਨਹੀਂ, ਛੰਨ ਉੱਥੇ ਹੀ ਆ, ਪਰ ਰੂੜੀਆਂ ਤੇ ਗਧੀ ਫਿਰ ਰਹੀ ਆ, ਕਿਉਂਕਿ ਉਹਦੀ ਸੋਚ ਉਹੋ ਜਿਹੀ ਸੀ, ਉਹ ਉਵੇਂ ਬਣ ਚੁੱਕੀ ਸੀ। ਤੇ ਮੱਘਰ ਨੂੰ ਖੈਰ ਦੁੱਖ ਤਾਂ ਹੋਇਆ, ਪਰ ਉਹਦੇ ਵਿੱਚ ਉਹ ਕੁਛ ਕਰ ਨਹੀਂ ਸੀ ਸਕਦਾ। ਪਰ ਮੱਘਰ ਦੀ ਘਰ ਵਾਲੀ ਜਿਹੜੀ ਪਹਿਲਾਂ ਹੀ ਈਰਖਾ ਦੇ ਵਿੱਚ ਜਲ ਰਹੀ ਸੀ, ਜਿਹੜੀ ਪਹਿਲਾਂ ਹੀ ਇੰਨੀ ਔਖੀ ਸੀ ਆਪਣੀ ਸੱਸ ਤੋਂ, ਹੁਣ ਤਾਂ ਉਹਦੀ ਆਪਣੀ ਮਾਂ ਨਾਲ ਉਦੋਂ ਬੁਰਾ ਵਿਹਾਰ ਹੋ ਚੁੱਕਿਆ ਸੀ। ਉਹ ਕਹਿੰਦੀ ਵੀ ਇਹ ਤਾਂ ਬਹੁਤ ਗਲਤ ਗੱਲ ਹੋਈ, ਹੁਣ ਮੈਂ ਤੇਰੀ ਮਾਂ ਨੂੰ ਮਹਿਲ 'ਚ ਨਹੀਂ ਰਹਿਣ ਦੇਣਾ ਤੇ ਤੂੰ ਇਹਨੂੰ ਇੱਥੋਂ ਵੀ ਕੱਢ, ਇਹਨੂੰ ਦਫਾ ਕਰ। ਹੋਇਆ ਕਿ ਮੱਘਰ ਅਖੀਰ ਮਾਂ ਨੂੰ ਕਹਿੰਦਾ ਹੱਥ ਬੰਨ੍ਹ ਕੇ ਵੀ ਮਾਂ, ਮੇਰੇ ਲਈ ਬਹੁਤ ਔਖਾ ਆ ਹੁਣ ਇੱਥੇ ਤੇਰੇ ਕੋਲ ਆਉਣਾ ਜਾਣਾ, ਤੈਨੂੰ ਮੇਰੀ ਘਰ ਵਾਲੀ ਦੇਖਦੀ ਨਹੀਂ। ਮਾਂ ਫਿਰ ਸਮਝਦਾਰ ਸੀ, ਉਹ ਕਹਿੰਦੀ ਪੁੱਤ ਫਿਰ ਹੁਣ ਐਂ ਕਰ, ਸਾਰੀਆਂ ਹੱਦਾਂ ਤਾਂ ਤੂੰ ਪਾਰ ਕਰ ਲਈਆਂ, ਹੁਣ ਮੇਰੇ ਜਿਉਣ ਦਾ ਇੱਥੇ ਕੋਈ ਫਾਇਦਾ ਨਹੀਂ ਰਿਹਾ, ਕਿਉਂਕਿ ਜਦ ਪੁੱਤ ਹੀ ਐਵੇਂ ਕਵੇ, ਤੂੰ ਏਦਾਂ ਕਰ ਕਿ ਮੈਨੂੰ ਜਿਉਂਦੀ ਜਿਉਂਦੀ ਨੂੰ ਮੇਰਾ ਸਿਵਾ ਮਚਾ ਦੇ, ਮੈਨੂੰ ਜਿਉਂਦੀ ਜਿਉਂਦੀ ਨੂੰ ਆਪਣੇ ਹੱਥੀਂ ਤੂੰ ਅੱਗ ਲਾ ਦੇ। ਕਹਿੰਦੀ ਇਹ ਕਰ ਬਈ ਰੋ ਹਰ ਰੋਜ਼ ਤੂੰ ਥੋੜੀਆਂ ਬਾਹਲੀਆਂ ਪਾਥੀਆਂ ਲੈ ਜਾਇਆ ਕਰ ਸਿਵਿਆਂ ਦੇ ਵਿੱਚ, ਜਿੱਦਣ ਉਹ ਹੋ ਗਈਆਂ ਮੇਰੇ ਮੱਚਣ ਜੋਗੀਆਂ, ਮੈਂ ਆਪਣੇ ਆਪ ਤੇਰੇ ਨਾਲ ਚਲੇ ਜਾਊਂ ਤੇ ਤੂੰ ਮੈਨੂੰ ਉੱਥੇ ਛੱਡਿਆ ਹੀ ਅੱਗ ਲਾ ਦੇ। ਮੱਘਰ ਅਕਲ ਦਾ ਕੱਚਾ, ਘਰ ਵਾਲੀ ਦੇ ਹੱਥੋਂ ਮਜਬੂਰ ਮੰਨ ਗਿਆ ਗੱਲ। ਉਹਨੇ ਸ਼ੁਰੂ ਕਰਤੀ ਉੱਥੇ ਪਾਥੀਆਂ ਰੱਖਣੀਆਂ। ਦਸ ਪੰਦਰਾਂ ਦਿਨਾਂ ਬਾਅਦ ਜਦ ਢੇਰ ਇਕੱਠਾ ਹੋ ਗਿਆ, ਮਾਂ ਕਹਿੰਦੀ ਚੱਲ ਪੁੱਤ ਮੈਂ ਤੇਰੇ ਨਾਲ ਨਹਾ ਧੋ ਕੇ ਚੱਲਦੀ ਆ ਹੁਣ, ਤੇ ਅੱਜ ਮੇਰਾ ਅਖੀਰਲਾ ਦਿਨ ਆ ਇੱਥੇ। ਮਾਂ ਚਲੀ ਗਈ ਨਹਾ ਧੋ ਕੇ ਸ਼ਾਮ ਨੂੰ ਮੱਘਰ ਦੇ ਨਾਲ ਕੱਪੜੇ ਪਾ ਕੇ, ਤੇ ਜਦ ਉੱਥੇ ਸਿਵੇ ਕੋਲ ਗਈ, ਕਹਿੰਦੀ ਪੁੱਤ ਤੂੰ ਅੱਗ ਤਾਂ ਘਰੇ ਭੁੱਲਿਆ ਆ, ਅੰਗਿਆਰੀ ਘਰੇ ਭੁੱਲਿਆ ਆ, ਜਾ ਹੁਣ ਤੂੰ ਅੱਗ ਲੈ ਕੇ ਆ, ਤੀਲੀ ਲੈ ਕੇ ਆ, ਪਰ ਜਦ ਤੂੰ ਅੱਗ ਲੈ ਕੇ ਆਏਂਗਾ ਮੈਂ ਸਿਵੇ ਦੇ ਉੱਪਰ ਪਈ ਹੋਊਂਗੀ। ਇੱਕ ਮੇਰਾ ਕੰਮ ਜ਼ਰੂਰ ਕਰੀਂ ਕਿ ਆ ਕੇ ਤੂੰ ਮੈਨੂੰ ਬੁਲਾਈ ਨਾ, ਕਿਤੇ ਇਹ ਨਾ ਹੋਵੇ ਕਿ ਤੇਰੇ ਬੁਲਾਉਣ ਨਾਲ ਮੇਰਾ ਮਨ ਬਦਲ ਜਾਵੇ, ਮੈਂ ਆਪਣੇ ਕਹੇ ਸ਼ਬਦਾਂ ਤੋਂ ਮੁੜ ਜਾਵਾਂ। ਸੋ ਇਸ ਕਰਕੇ ਤੂੰ ਮੈਨੂੰ ਬੁਲਾਈ ਨਾ, ਤੂੰ ਆਪਣਾ ਕੰਮ ਕਰੀਂ ਤੇ ਵਾਪਸ ਚਲੇ ਜਾਈਂ। ਮੱਘਰ ਨੇ ਐਵੇਂ ਕੀਤਾ, ਉਹ ਵਾਪਸ ਆਇਆ, ਉਹਨੂੰ ਲੱਗਿਆ ਕਿ ਮਾਂ ਸਿਵੇ ਦੇ ਉੱਪਰ ਪਈ ਆ ਤੇ ਉਹ ਅੱਗ ਲਾ ਕੇ ਵਾਪਸ ਚਲੇ ਗਿਆ। ਪਰ ਮਾਂ, ਉਹ ਲੇਡੀ ਇੰਨੀ ਸਮਝਦਾਰ ਕਿ ਉਹਨੇ ਇੰਨੇ ਵਧੀਆ ਢੰਗ ਨਾਲ ਸਿਵੇ ਦੇ ਉੱਪਰ ਉਹੋ ਜਿਹੇ ਕੱਪੜੇ ਪਾ ਕੇ ਆਪ ਉਹ ਓਹਲੇ ਲੁਕ ਚੁੱਕੀ ਸੀ। ਤੇ ਮੱਘਰ ਸਿਵੇ ਨੂੰ ਅੱਗ ਲਾ ਕੇ ਚਲੇ ਗਿਆ। ਆਥਣਾ ਹੋ ਗਈ, ਰਾਤ ਹੋ ਗਈ, ਤੇ ਅਚਾਨਕ ਕੀ ਹੁੰਦਾ ਕਿ ਰਾਤ ਨੂੰ ਚਾਰ ਚੋਰ ਆਉਂਦੇ ਆ ਕਿਤੇ ਲੁੱਟ ਖੋਹ ਕਰਕੇ। ਉਹਨਾਂ ਨੇ ਦੇਖਿਆ ਸਿਵਾ ਮੱਚਦਾ ਤਾਂ ਕਹਿੰਦੇ ਵੀ ਚਲੋ ਦੇਖਦੇ ਆ ਹੁਣ ਆਪਾਂ ਕੀ ਖੱਟ ਕਮਾ ਕੇ ਲਿਆਏ ਆ। ਚਾਨਣ 'ਚ ਬੈਠ ਗਏ। ਜਦੋਂ ਸਿਵੇ ਦੇ ਚਾਨਣ 'ਚ ਬੈਠੇ ਤਾਂ ਮੱਘਰ ਦੀ ਮਾਂ ਅਸਲ 'ਚ ਜਿਹੜੀ ਲੁਕੀ ਹੋਈ ਸੀ, ਮਰੀ ਨਹੀਂ ਸੀ, ਉਹ ਉੱਠ ਕੇ ਉੱਥੋਂ ਕੋਲ ਆ ਗਈ। ਤਾਂ ਬਿਲਕੁਲ ਚੋਰਾਂ ਨੂੰ ਡਰ ਲੱਗਿਆ ਕਿ ਸਿਵੇ 'ਚੋਂ ਕੋਈ ਨਿਕਲਿਆ ਆ। ਉਹ ਸਾਰਾ ਸਮਾਨ ਛੱਡ ਕੇ ਉੱਥੇ ਭੱਜ ਗਏ। ਮੱਘਰ ਦੀ ਮਾਂ ਨੇ ਸਾਰਾ ਸਮਾਨ ਇਕੱਠਾ ਕੀਤਾ ਤੇ ਇਕੱਠਾ ਕਰਕੇ ਉਹ ਸਵੇਰ ਨੂੰ ਆਪਣੇ ਪੁੱਤ ਦੇ ਘਰ ਚਲੀ ਗਈ। ਜਦ ਪੁੱਤ ਨੇ ਦੇਖਿਆ ਸਵੇਰੇ, ਨੂੰਹ ਨੇ ਦੇਖਿਆ ਕਿ ਆਹ ਕੀ ਹੋ ਗਿਆ, ਇਹ ਕਿਵੇਂ ਹੋ ਗਿਆ? ਮੱਘਰ ਕਹਿੰਦਾ ਵੀ ਮੈਂ ਤਾਂ ਤੈਨੂੰ ਹੱਥੀਂ ਅੱਗ ਲਾ ਕੇ ਆਇਆ ਸੀ। ਮਾਂ ਕਹਿੰਦੀ ਹਾਂ ਪੁੱਤ, ਕਿਉਂਕਿ ਇਹ ਆਪਾਂ ਸੋਚਿਆ ਸੀ ਕਿ ਮੈਂ ਚਲੀ ਜਾਵਾਂ, ਪਰ ਹਾਲੇ ਮੇਰੀ ਲਿਖੀ ਨਹੀਂ ਸੀ ਹੋਈ ਜਾਣ ਦੀ, ਹਾਲੇ ਮੇਰਾ ਟਾਈਮ ਨਹੀਂ ਸੀ ਆਇਆ। ਸੋ ਜਦ ਮੈਂ ਧਰਮਰਾਜ ਕੋਲ ਗਈ, ਧਰਮਰਾਜ ਮੈਨੂੰ ਕਹਿੰਦਾ ਵੀ ਮਾਂ ਹਾਲੇ ਤਾਂ ਤੇਰਾ ਟਾਈਮ ਨਹੀਂ ਆਇਆ, ਤੂੰ ਇੰਨੀ ਕੁਰਬਾਨੀ ਕਰ ਆਈ, ਤੂੰ ਆਪਣੇ ਘਰ ਲਈ ਇੰਨਾ ਕੁਛ ਕਰ ਆਈ, ਤੂੰ ਏਦਾਂ ਕਰ ਆ ਮੇਰੇ ਕੋਲੋਂ ਸਮਾਨ ਲੈ ਜਾ, ਜਿੰਨਾ ਤੇਥੋਂ ਚੱਕ ਹੁੰਦਾ ਚੱਕ ਕੇ ਲੈ ਜਾ, ਤੇ ਤੂੰ ਵਾਪਸ ਜਾ ਆਪਣੇ ਘਰ, ਹਾਲੇ ਤੇਰਾ ਟਾਈਮ ਨਹੀਂ।
ਮਾਂ ਸਮਝਦਾਰ ਸੀ, ਸਿਆਣੀ ਸੀ, ਉਹਨੇ ਸਿਆਣੇ ਤਰੀਕੇ ਨਾਲ ਗੱਲ ਕੀਤੀ। ਪਰ ਦੂਜੇ ਪਾਸੇ ਮੱਘਰ ਦੀ ਘਰ ਵਾਲੀ ਪੂਰੀ ਈਰਖਾ 'ਚ ਭਰੀ ਹੋਈ, ਪੂਰੀ ਲਾਲਚ ਦੇ ਵਿੱਚ ਪਈ ਹੋਈ, ਉਹ ਕਹਿੰਦੀ ਕਿ ਤੈਨੂੰ ਕੀ ਹੋਇਆ ਸੀ, ਭੋਰਾ ਜੇ ਹੋਰ ਚੱਕ ਲਿਆਉਂਦੀ, ਤੇਰਾ ਕਿਹੜਾ ਉੱਥੇ ਲੱਕ ਪੀੜ ਕਰਨ ਲੱਗਿਆ ਸੀ, ਹੁਣ ਗਈ ਹੋਈ ਸੀ ਤਾਂ ਹੋਰ ਲੈ ਆਉਂਦੀ ਸਮਾਨ। ਤੇ ਕਹਿੰਦੀ ਚੱਲ ਹੁਣ ਛੱਡ, ਤੇਤੋਂ ਤਾਂ ਇਹ ਕੁਛ ਨਹੀਂ ਹੋਇਆ, ਫਿਰ ਮੈਂ ਕਰਦੀ ਆ। ਮੱਘਰ ਦੀ ਮਾਂ ਕਹਿੰਦੀ ਵੀ ਬਿਲਕੁਲ, ਮੇਤੋਂ ਜਿੰਨਾ ਹੋਇਆ ਮੈਂ ਕਰ ਲਿਆ, ਹੁਣ ਤੂੰ ਕਰਕੇ ਦੇਖ। ਸੋ ਉਹ ਤਿਆਰ ਹੋ ਗਈ ਸਿਵਿਆਂ 'ਚ ਜਾਣ ਨੂੰ। ਉਹ ਕਹਿੰਦੀ ਮੈਨੂੰ ਅੱਗ ਲਾ ਦਿਓ, ਮੈਂ ਜਾਊਂਗੀ ਧਰਮਰਾਜ ਕੋਲ, ਕਿਉਂਕਿ ਮੇਰਾ ਵੀ ਕਿਹੜਾ ਟਾਈਮ ਆ, ਆਪਾਂ ਇਹ ਆਪ ਹੀ ਪਲਾਨ ਕਰ ਰਹੇ ਆ, ਮੈਂ ਜ਼ਿਆਦਾ ਸਮਾਨ ਲੈ ਕੇ ਆਊਂ। ਸੋ ਉਵੇਂ ਹੀ ਉਹਨਾਂ ਨੇ ਪਲਾਨ ਕੀਤਾ। ਮੱਘਰ ਨੇ ਉਹ, ਉਹ ਚਿਤਾ ਤੇ ਪਈ ਉਹਨੂੰ ਅੱਗ ਲਾਤੀ, ਪਰ ਉਹ ਸਮਝਦਾਰ ਨਹੀਂ ਸੀ, ਉਹ ਲਾਲਚ ਵਿੱਚ ਸੀ, ਉਹ ਜੈਲਸੀ ਦੇ ਵਿੱਚ ਸੀ। ਤੇ ਜਦ ਉਹ ਚਿੱਤਾ 'ਚ ਪਈ, ਉਹਦਾ ਕਿਹੜਾ ਕੋਈ ਪਲਾਨ ਸੀਗਾ ਉਹਦੀ ਮਾਂ ਵਾਂਗ ਕਿ ਮੈਂ ਕਿਵੇਂ ਆਪਣੇ ਆਪ ਨੂੰ ਬਚਾਉਣਾ ਵੀ ਆ ਤੇ ਆਪਣੇ ਪੁੱਤ ਦਾ ਘਰ ਬਚਾਉਣਾ। ਉਹਨੂੰ ਤਾਂ ਅੱਗ ਲੱਗ ਗਈ। ਮੱਘਰ ਰਾਤ ਨੂੰ ਉਡੀਕੀ ਜਾਵੇ, ਅੱਧੀ ਰਾਤ ਲੰਘੀ, ਸਵੇਰਾ ਹੋ ਗਿਆ ਕਿ ਮੇਰੀ ਘਰ ਵਾਲੀ ਵਾਪਸ ਆਉਂਦੀ ਆ। ਮੱਘਰ ਦੀ ਮਾਂ ਕਹਿੰਦੀ, ਪੁੱਤ ਚੁੱਪ ਕਰ ਜਾ, ਹੁਣ ਉਹਨੇ ਵਾਪਸ ਨਹੀਂ ਆਉਣਾ। ਉਹ ਆਪਣੀ ਈਰਖਾ ਦੇ ਵਿੱਚ, ਆਪਣੇ ਲਾਲਚ ਦੇ ਵਿੱਚ ਉਹ ਸੜ ਚੁੱਕੀ ਆ, ਹੁਣ ਉਹਨੇ ਕਦੇ ਵਾਪਸ ਨਹੀਂ ਆਉਣਾ, ਤੂੰ ਆਪਣੀ ਜ਼ਿੰਦਗੀ ਨੂੰ ਅੱਗੇ ਤੋਰ। ਸੋ ਇਹ ਕਹਾਣੀ ਸਾਨੂੰ ਸਾਰਿਆਂ ਨੂੰ ਦੱਸਦੀ ਆ ਕਿ ਸਮਝਦਾਰੀ ਇਨਸਾਨ ਨੂੰ ਕਿੱਥੋਂ ਤੋਂ ਕਿੱਥੇ ਲੈ ਜਾਂਦੀ ਆ। ਇੱਕ ਈਰਖਾ, ਇੱਕ ਲਾਲਚ, ਦੂਜੇ ਨੂੰ ਦੇਖ ਕੇ ਨਾ ਜਰਨਾ ਕਿੱਥੋਂ ਤੋਂ ਕਿੱਥੇ ਲੈ ਜਾਂਦਾ। ਕਹਾਣੀਆਂ ਅਸਲੀ ਨੇ ਜਾਂ ਨਕਲੀ ਨੇ, ਪਰ ਇਹ ਜ਼ਰੂਰ ਸਾਨੂੰ ਕੋਈ ਸੰਦੇਸ਼ ਦੇ ਕੇ ਜਾਂਦੀਆਂ ਨੇ। ਜੇ ਕਹਾਣੀ ਤੁਹਾਨੂੰ ਸਾਰਿਆਂ ਨੂੰ ਸੋਹਣੀ ਲੱਗੀ, ਵਧੀਆ ਲੱਗੀ ਜਾਂ ਇਹਨੇ ਕੋਈ ਨਾ ਕੋਈ ਸੇਧ ਦਿੱਤੀ, ਤਾਂ ਜ਼ਰੂਰ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਸਮਝਦਾਰੀ ਤੇ ਮੂਰਖਤਾ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ ਕਿ ਇਨਸਾਨ ਕਿਵੇਂ ਆਪਣੀ ਜ਼ਿੰਦਗੀ ਨੂੰ ਇਹਨਾਂ ਦੇ ਵਿੱਚ ਬੈਲੈਂਸ ਬਣਾ ਕੇ ਚੱਲ ਸਕਦਾ, ਜ਼ਰੂਰ ਆਪਣੇ ਕਮੈਂਟਾਂ ਰਾਹੀਂ ਸਾਡੇ ਨਾਲ ਸ਼ੇਅਰ ਕਰਦੇ ਰਹੋ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।